ਆਏ ਆ, ਪਬਲਿਕ ਨੂੰ ਮਿਲਣ ਆਏ ਆ, ਇੰਤਕਾਲ ਲੋਕਾਂ ਦੇ ਅਗਰ ਰੁਕੇ ਪਏ ਸੀ ਉਹਨਾਂ ਨੂੰ ਦੇਖਣ ਆਏ ਆ। ਕੋਈ ਸਪੈਸ਼ਲ ਕਿਸੇ ਨੂੰ ਲੀਗਲ ਮੈਟਰ ਨਾ ਹੋਵੇ, ਉਹਦਾ ਇੰਤਕਾਲ ਨਹੀਂ ਰੁਕ ਸਕਦਾ। ਜੇ ਉਹਦਾ ਕੋਈ ਫੈਮਿਲੀ ਮੈਟਰ ਜਾਂ ਕੋਈ ਹੋਰ ਨਾ ਹੋਵੇ, ਤਾਂ ਇਸ ਚੀਜ਼ ਨੂੰ ਅਸੀਂ ਪੈਂਡੈਂਸੀ ਨੂੰ ਜ਼ੀਰੋ ਕਰਾਂਗੇ ਪੂਰੇ ਪੰਜਾਬ ਦੇ ਵਿੱਚ, ਕੋਸ਼ਿਸ਼ ਹੈ ਸਾਡੀ। ਔਰ ਲੋਕਾਂ ਦਾ ਜੋ ਵੀ ਲੋਕ ਵੀ ਸਾਨੂੰ ਦੱਸਦੇ ਆ ਕੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੁੱਖ ਮੰਤਰੀ ਜੀ ਨੇ ਹੁਸ਼ਿਆਰਪੁਰ ਦਾ ਵਿਜ਼ਿਟ ਕੀਤਾ, ਲੋਕਾਂ ਦਾ ਪੁਆਇੰਟ ਆਫ View ਪੁੱਛਿਆ, ਅਚਨਚੇਤ ਦੌਰਾ ਸੀਗਾ ਜਿਹਦੇ 'ਚ ਕਿ ਲੋਕਾਂ ਨੂੰ ਕੋਈ ਇਹ ਨਹੀਂ ਸੀਗਾ ਵੀ ਅਧਿਕਾਰੀ ਪਹਿਲਾਂ ਤਿਆਰ ਸੀਗੇ ਉਹਦੇ ਵਿੱਚ, ਉਹਦੇ ਨਾਲ ਬੜਾ ਅੱਛਾ ਮੈਸੇਜ ਗਿਆ ਸੀ। ਔਰ ਲਗਾਤਾਰ ਮੈਂ ਵੀ ਕੋਸ਼ਿਸ਼ ਕਰਦਾ ਰਹਿੰਦਾ। ਇਹ ਆਲਰੇਡੀ ਅਸੀਂ ਜਲੰਧਰ ਦੇ ਵਿੱਚ ਜਨਮਾਲ ਅਦਾਲਤ ਲਾਈ ਸੀ, ਲੁਧਿਆਣੇ ਆਲਰੇਡੀ ਬਹਿ ਕੇ ਗਏ ਸੀਗੇ। ਇਸ਼ੂ ਹੈਗੇ ਆ ਪੈਂਡਿੰਗ, ਕਿਉਂਕਿ ਅਧਿਕਾਰੀਆਂ ਦੀ ਕਮੀ ਸੀਗੀ ਵਿੱਚ ਔਰ ਕੁਝ ਕਾਨੂੰਨੀ ਅੜਚਨਾਂ ਜਿਹੜੀਆਂ, ਜਿੱਦਾਂ ਕਿ ਇਹਨਾਂ ਨੇ ਐਨਓਸੀ ਦੇ ਮੈਟਰ ਦੀ ਗੱਲ ਕੀਤੀ ਹੈ, ਉਹਦੇ ਵਿੱਚ ਬੜੀ ਵੱਡੀ ਹਾਈ ਕੋਰਟ ਦੀ ਰੋਕ ਆ, ਉਹਨੂੰ ਵੀ ਸੰਬੰਧਿਤ ਸਾਰੇ ਪੱਖ ਨਾਲ ਲੈਣੇ ਪੈਂਦੇ ਆ। ਉਹ 'ਚ ਅਰਬਨ ਡਿਵੈਲਪਮੈਂਟ ਵੀ ਆ, ਲੋਕਲ ਬਾਡੀ ਵੀ ਆ, ਰੈਵਨਿਊ ਵੀ ਆ, ਹੋਰ ਵੀ ਇਸ਼ੂ ਹੈਗੇ ਆ, ਉਹਨਾਂ ਨੂੰ ਲੈ ਕੇ ਜਲਦ ਉਹਦੇ ਵੀ ਕੋਈ ਨਾ ਕੋਈ ਫੈਸਲਾ ਮੁੱਖ ਮੰਤਰੀ ਜ਼ਰੂਰ ਲਾਊਗਾ।
ਨਗਰ ਨਿਗਮ ਦੇ ਸੱਤ ਮੁਲਾਜ਼ਮਾਂ ਨੂੰ ਨਿਲੰਬਿਤ ਕੀਤਾ ਗਿਆ, ਮੁਕੱਦਮਾ ਦਰਜ ਹੋਇਆ ਧੋਖਾਧੜੀ ਦਾ।
ਮੈਨੂੰ ਉਹਦੀ ਨੌਲੇਜ ਨਹੀਂ ਹੈ, ਲੇਕਿਨ ਬੈਟਰ ਮੇਰੇ ਤੋਂ ਜਿਹੜੇ ਉਹ ਉਹ ਮੈਨੂੰ ਜਾਂ ਐਮਐਲਏ ਸਾਹਿਬ ਦੱਸ ਸਕਦੇ ਆ।
ਤੁਹਾਨੂੰ ਸਵੇਰੇ ਸਵਾਲ ਦੇਤਾ ਸੀ, ਉਹਦਾ ਜਵਾਬ।
ਲੇਕਿਨ ਅਗਰ ਅਗਰ ਦੇਖੋ, ਕੋਈ ਵੀ ਅਧਿਕਾਰੀ ਜਿਹੜਾ ਹੈ ਅਗਰ ਡਿਊਟੀ 'ਚ ਕੁਤਾਹੀ ਕਰਦਾ ਤੇ ਫਿਰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ ਨਾ, ਉਸ ਉਹ 'ਤੇ ਐਕਸ਼ਨ ਵੀ ਹੋਣਾ ਚਾਹੀਦਾ। ਅਗਰ ਨਹੀਂ ਕਰਦਾ, ਅਗਰ ਅੱਛਾ ਪਰਫਾਰਮੈਂਸ ਤਾਂ ਥਾਪੀ ਮਿਲਣੀ ਚਾਹੀਦੀ ਹੈ।
ਸਰ, ਇਦਾਂ ਦੇ ਲੋਕ ਵੀ ਕਾਫੀ ਹੈਗੇ ਨੇ ਜਿਹੜੇ ਪਰੇਸ਼ਾਨ ਹੁੰਦੇ ਨੇ, ਫਰਦ ਕਢਾਉਣ ਜਾਂਦੇ ਨੇ, ਫਰਦ ਬੜੀ ਔਖੀ ਹੁੰਦੀ, ਪੈਸੇ ਦੀ ਲੋਕ ਡਿਮਾਂਡ।
ਭਾਜੀ ਨੀਚੇ ਕਰੋ।
ਮੇਰੇ ਮੇਰੇ ਲਿਹਾਜ਼ ਨਾਲ ਫਰਦ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ ਔਰ ਇੱਕ ਪਰਸੈਂਟ ਪਰੇਸ਼ਾਨੀ ਨਹੀਂ ਆਉਂਦੀ।
ਭਾਜੀ
ਅਗਰ ਪਰੇਸ਼ਾਨੀ ਆਉਂਦੀ, ਸਾਡਾ ਮੇਰਾ ਰੈਵਨਿਊ ਡਿਪਾਰਟਮੈਂਟ ਦਾ ਅਸੀਂ ਮੁੱਖ ਜਿਹੜਾ ਹੈ ਮੁੱਖ ਮੰਤਰੀ ਜੀ ਨੇ ਸਾਨੂੰ ਨਿਰਦੇਸ਼ ਤੇ ਅਸੀਂ ਇੱਕ WhatsApp number ਦਿੱਤਾ ਹੈ, ਜਿੱਥੇ ਉਹ ਆਪਣੀ ਰਿਟਨ ਕੰਪਲੇਂਟ ਪਾਏਗਾ, ਇੱਕੀ ਦਿਨ 'ਚ ਜਵਾਬਦੇਹੀ ਬਣਦੀ ਹੈ, ਡਿਪਾਰਟਮੈਂਟ ਦੇਗਾ, ਸੰਬੰਧਿਤ ਡਿਪਟੀ ਕਮਿਸ਼ਨਰ ਦੇਗਾ ਉੱਥੇ ਦਾ, ਉਹ ਉੱਥੋਂ ਪਤਾ ਕਰਕੇ।
ਭਾਜੀ ਨੀਚੇ।
ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ। ਪਰੇਸ਼ਾਨੀ ਆਉਂਦੀ ਹੈ, ਕੰਪਲੇਂਟ ਪਾਵੇ, ਉਹਨੂੰ ਅਧਿਕਾਰੀ ਨੂੰ ਸਪੈਸ਼ਲ ਬੁਲਾ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਜਾਏਗਾ, ਐਸਡੀਐਮ ਸਾਹਿਬ ਨੂੰ ਕਿਹਾ ਜਾਏਗਾ ਕਿ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਕਿਉਂ ਦਿੱਕਤ ਆ ਰਹੀ ਆ।
ਇਸ ਸਰ ਕੈਂਪ ਲੱਗੇ ਜਾਣਗੇ, ਦੁਬਾਰਾ ਫਿਰ ਲੈ ਜਾਣਗੇ ਇੱਦਾਂ ਦੇ ਕੈਂਪ ਨੀਚੇ।
ਹਾਂ, ਇਹਦੇ ਵਿੱਚ ਅੱਜ ਅਸੀਂ ਇਸ ਕੰਮ ਇਸ ਕੈਂਪ ਤੋਂ ਅੱਜ ਬਹੁਤ ਕੁਝ ਸਾਨੂੰ ਚੀਜ਼ਾਂ ਸਾਡੇ ਸਾਹਮਣੇ ਆਊਗੀਆਂ ਨਿਕਲ ਕੇ। ਅਗਰ ਸਾਨੂੰ ਜਲਦ ਫਿਰ ਇੱਕ ਲਾਵਾਂਗੇ, ਜਲਦ ਕੈਂਪ ਲਾਵਾਂਗੇ, ਕੋਈ ਦਿੱਕਤ ਨਹੀਂ। ਪਬਲਿਕ ਨੂੰ ਆਪਾਂ ਚਾਹਾਂਗੇ ਇੱਕ ਕਿਸੇ ਨੂੰ ਕੋਈ ਇਹ ਪਰੇਸ਼ਾਨੀ ਨਾ ਆਵੇ। ਔਰ ਇਹਦੇ ਵਿੱਚ ਮੈਂ ਤੁਹਾਡੇ ਰਾਹੀਂ ਖਾਨਗੀ ਪੰਚਾਇਤ ਤਕਸੀਮ ਦੀ ਗੱਲ ਕਰਦਾ, ਪਬਲਿਕ ਨੂੰ ਖੁਦ ਅੱਗੇ ਆਉਣਾ ਚਾਹੀਦਾ। ਉਹਦੇ ਲਈ ਵੀ ਅਸੀਂ ਇੱਕ ਵਿਸ਼ੇਸ਼ ਕੈਂਪ ਸਾਡੇ ਆਫੀਸਰ ਸਾਹਿਬ ਬਹਿੰਦੇ ਆ, ਉਹਦੇ ਵਿੱਚ ਵੀ ਲੋਕਾਂ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਸਾਡੀ ਪ੍ਰਾਪਰਟੀ ਅਸੀਂ ਡਿਵਾਈਡੇਸ਼ਨ ਕਰਨੀ ਹੈ, ਸਾਨੂੰ ਦਿੱਕਤ ਆ ਰਹੀ ਹੈ, ਉਹ ਉਹਦੇ ਲਈ ਵੀ ਸਪੈਸ਼ਲੀ ਅਧਿਕਾਰੀ ਹਰ ਵੇਲੇ ਕੰਮ ਕਰ ਰਹੇ ਆ।
ਸਰ, ਇੱਕ ਪਰ ਰਜਿਸਟਰੀ ਵੀ ਦੀ ਵਸੂਲੀ ਚੱਲਦੀ, ਉਹ ਵੀ ਬੰਦ ਹੋ ਜਾਊਗੀ ਕਿ ਨਹੀਂ ਹੋਏਗੀ ਉਹ?
ਦੇਖੋ ਜੀ, ਹਰੇਕ ਤਰ੍ਹਾਂ ਕੋਈ ਵਸੂਲੀ ਨਹੀਂ ਹੈ ਜੀ ਕਿਤੇ ਵੀ। ਅਗਰ ਕੋਈ ਕਰਦਾ, ਸਾਡੇ ਮੈਟਰ ਸਾਡੇ ਧਿਆਨ 'ਚ ਆਏਗਾ, ਉਹਨੂੰ ਅਧਿਕਾਰੀ ਨੂੰ ਦੰਡਿਤ ਕੀਤਾ ਜਾਏਗਾ। ਤੁਹਾਨੂੰ ਸਿੱਧੀ ਗੱਲ ਦੱਸਾਂ।
ਠੀਕ ਹੈ।